ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਆਪਾਂ ਭਰਾਵੋ ਬੱਦੀ ਨੂੰ ਜਾ ਰਹੇ ਸੀ ਚੰਡੀਗੜ੍ਹ ਤੋਂ। ਰਸਤੇ ਦੇ ਵਿੱਚ ਮੈਨੂੰ ਆਪਣਾ ਸਰਦਾਰ ਪੰਜਾਬੀ ਭਰਾ ਮਿਲਿਆ। ਮੈਂ ਕਿਹਾ ਚੱਲ ਲੈ ਵੀ ਵਾਪਸੀ ਤੇ ਬਾਈ ਨੂੰ ਮਿਲ ਕੇ ਆਵਾਂਗੇ। ਤੇ ਬਾਈ ਕੋਲੇ ਦੇਸੀ ਸ਼ਹਿਦ, ਜੰਗਲੀ ਸ਼ਹਿਦ ਤੇ ਫਾਰਮੀ ਸ਼ਹਿਦ, ਦੋ ਤਰ੍ਹਾਂ ਦੇ ਸ਼ਹਿਦ ਨੇ ਬਾਈ ਕੋਲੇ। ਬਾਕੀ ਆਪਾਂ ਤੁਹਾਡੀ ਬਾਈ ਨਾਲ ਗੱਲਬਾਤ ਕਰਾਵਾਂਗੇ। ਜੇ ਕਿਸੇ ਬਾਈ ਨੇ ਇਹ ਆਨਲਾਈਨ ਜਾਂ ਆਪ ਖੁਦ ਆ ਕੇ ਲੈ ਲੈ ਕੇ ਜਾਣਾ ਹੋਵੇ ਤਾਂ ਤੁਸੀਂ ਬਾਈ ਕੋਲੇ ਵਿਜ਼ਿਟ ਕਰ ਸਕਦੇ ਹੋ। ਪੰਜਾਬ ਦੇ ਵਿੱਚ ਪਹਾੜੀ ਏਰੀਏ ਦੇ ਵਿੱਚ ਆਪਾਂ ਖੜ੍ਹੇ ਹਾਂ ਇਸ ਟਾਈਮ। ਬਾਕੀ ਤੁਹਾਡੇ ਬਾਈ ਨਾਲ ਮੈਂ ਗੱਲਬਾਤ ਕਰਾਉਣਾ, ਆਜੋ। ਲਓ ਜੀ ਮਿੱਤਰੋ, ਜਿਨ੍ਹਾਂ ਨੇ ਆਪਦੀ ਅੱਸੀ ਨੱਬੇ ਸਾਲ, ਸੌ ਸਾਲ ਉਮਰ ਕ- ਕਰਨੀ ਆ, ਜਿਉਣਾ ਸੌ ਸਾਲ, ਤਾਂ ਉਹ ਇਹ ਚੀਜ਼ਾਂ ਨਾਲ ਜੁੜੋ। ਪੂਰੇ ਸਰਦੀ ਆ ਰਹੀ ਆ ਤੇ ਸਰਦੀ ਤੋਂ ਬਚਣ ਵਾਸਤੇ ਆਹ ਸ਼ਹਿਦ ਆ, ਜੰਗਲੀ ਸ਼ੁੱਧ ਸ਼ਹਿਦ ਤੇ ਸੌ ਪਰਸੈਂਟ ਪਿਓਰ ਆਹ ਸ਼ਹਿਦ ਨੇ। ਆਹ ਬੀ ਪਰਾਗਣ ਜਿਹੜਾ ਬਾਈ ਕਹਿੰਦਾ ਗਾ, ਬੀ ਪਰਾਗਣ ਆ, ਜਿਹੜੇ ਮੈਨੂੰ ਜਿਹੜੇ ਮੇਰੇ ਦੋਸਤ ਨੇ, ਜਿਹੜਾ ਮੇਰੇ ਲਿੰਕ 'ਚ ਨੇ, ਸਾਡੇ ਜਥੇਦਾਰ, ਸਰਕਲ ਪ੍ਰਧਾਨ, ਪ੍ਰਧਾਨ, ਉਹ ਵੱਧ ਗੌਰ ਨਾਲ ਦੇਖਿਓ ਚੀਜ਼ ਇਹ। ਬਾਈ ਤੋਂ ਆਪਾਂ ਆਨਲਾਈਨ ਵੀ ਮੰਗਾ ਸਕਦੇ ਹਾਂ, ਆਪਾਂ ਜਾ ਕੇ ਵੀ ਲੈ ਕੇ ਆ ਸਕਦੇ ਹਾਂ। ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਸਿਸਵਾਂ ਸਵਰਾਜ ਫਾਰਮ ਹੈ, ਉਸ ਪਿੰਡ ਦੇ ਵਿੱਚ ਬਾਈ ਦਾ ਇਹ ਰੋਡ ਦੇ ਉੱਪਰ ਆਹ ਸਾਈਡ ਨਿਊ ਚੰਡੀਗੜ੍ਹ ਹੈ ਤੇ ਆਹ ਸਾਈਡ ਆ ਗਿਆ ਬੱਦੀ, ਹਿਮਾਚਲ, ਹਰਿਆਣਾ।
ਮੈਂ ਗੁਰਵਿੰਦਰ ਸਿੰਘ ਹਾਂ ਜੀ। ਇਹ ਪਿੰਡ ਸਿਸਵਾਂ ਦੀ ਜ਼ਮੀਨ ਹੈ ਜੀ, ਜੰਗਲ 'ਚ ਸਾਡੀ ਆਪਣੀ ਪ੍ਰਾਪਰਟੀ ਹੈ। ਸਾਡਾ ਬੀ ਕੀਪਿੰਗ ਦਾ ਕੰਮ ਹੈ ਜੀ। ਮਧੂਮੱਖੀ ਅਸੀਂ ਰੱਖੀ ਹੋਈ ਹੈ ਜੀ ਤੇ ਇੱਥੇ ਵੀ ਅਸੀਂ ਖੈਰ ਤੇ ਲੈ ਕੇ ਆਏ ਹੋਏ ਹਾਂ ਜੀ ਸ਼ਹਿਦ ਵਾਸਤੇ ਜੀ। ਤੇ ਇਹ ਸਾਡੇ ਫਾਰਮ ਹੈ ਜੀ ਆਪਣਾ। ਤੇ
ਆਪਣੇ ਕੋਲ ਕਿੰਨੇ ਤਰ੍ਹਾਂ ਦਾ ਸ਼ਹਿਦ ਮਿਲਦਾ ਬਾਈ ਜੀ?
ਅਹ ਸ਼ਹਿਦ ਬਹੁਤ ਤਰ੍ਹਾਂ ਦਾ ਹੁੰਦਾ ਜੀ। ਮੇਰੇ ਕੋਲ ਤਾਂ ਤਿੰਨ ਕੁ ਤਰ੍ਹਾਂ ਦਾ ਹੀ ਹੈ ਜੀ। ਇੱਕ ਫਾਰਮੀ ਹੈ, ਇੱਕ ਜੰਗਲੀ ਹੈ ਜੀ। ਤੇ ਫਾਰਮੀ ਵੀ ਦੋ ਤਰ੍ਹਾਂ ਦਾ ਹੈ, ਅਹ ਜਾਮਣ ਦਾ ਪਿਆ ਮੇਰੇ ਕੋਲ ਤੇ ਸਫੈਦਾ ਟਾਹਲੀ ਤੇ ਇੱਕ ਨਿੰਮ ਦਾ ਹੈ ਜੀ।
ਠੀਕ ਹੈ।
ਤੇ ਬੀ ਪੋਲਨ ਹੁੰਦੀ ਹੈ ਸਾਡੇ।
ਜਿਹੜਾ ਤੁਸੀਂ ਜੰਗਲੀ ਕਹਿ ਰਹੇ ਹੋ, ਕਿਹੜਾ ਹੁੰਦਾ?
ਉਹ ਇੱਥੇ ਜੰਗਲ ਦਾ ਹੁੰਦਾ ਦੇਸੀ ਸ਼ਹਿਦ ਜੀ।
ਅੱਛਾ, ਉਹ ਉਹਦਾ ਰੇਟ ਤਾਂ ਫਰਕ ਆ ਕਿ ਉਹ ਇੱਕੋ ਹੀ ਰੇਟ ਹੁੰਦਾ?
ਨਹੀਂ, ਉਹ ਰੇਟ ਮਹਿੰਗਾ ਹੁੰਦਾ ਥੋੜ੍ਹਾ ਜਿਹਾ।
ਉਹ ਰੇਟ ਮਹਿੰਗਾ ਹੁੰਦਾ ਹੈ।
ਹਾਂਜੀ, ਉਹਦਾ ਰੇਟ ਥੋੜ੍ਹਾ ਜ਼ਿਆਦਾ ਹੁੰਦਾ ਜੀ।
ਇਹ ਮਤਲਬ ਕੀ ਕੀ ਇਹਦੇ ਫਾਇਦੇ ਨੇ ਸ਼ਹਿਦ ਖਾਣ ਦੇ ਬਾਈ ਜੀ ਆਪਾਂ ਨੂੰ?
ਸ਼ਹਿਦ ਖਾਣ ਦੇ ਵੇਟ ਵੀ ਘਟਾਉਂਦਾ ਜੀ, ਗਲੇ ਨੂੰ ਵੀ ਸਾਫ਼ ਕਰਦਾ, ਪੇਟ ਸਾਫ਼, ਐਨਰਜੀ ਵੀ ਦਿੰਦਾ ਜੀ। ਇਹਨੂੰ ਲੈਣ ਦੇ ਤਰੀਕੇ ਅਲੱਗ-ਅਲੱਗ ਹੈ ਜੀ, ਕਾਫੀ ਫਾਇਦੇ। ਅੱਖਾਂ 'ਚ ਪਾ ਲਓ, ਜਾਲਾ ਕੱਟ ਦਿੰਦਾ ਜੀ ਇਹ। ਸ਼ਾਮ ਨੂੰ ਪੈਣ ਲੱਗੇ ਕਿ ਬੂੰਦ ਲੜੇਗਾ ਥੋੜ੍ਹਾ, ਅੱਖਾਂ ਨੂੰ ਵੀ ਸਾਫ਼ ਕਰਦਾ ਜੀ ਇਹ।
ਠੀਕ ਹੈ। ਹੋ ਹੋਰ ਜਿਵੇਂ ਲੈ- ਜ਼ਿਆਦਾਤਰ ਆਪਾਂ ਕਿ- ਕਿਸ ਤਰ੍ਹਾਂ ਇਹਨੂੰ ਵਰਤ ਸਕਦੇ ਹਾਂ ਸੌਖੇ ਤਰੀਕੇ ਨਾਲ ਬੱਚਿਆਂ ਵਾਸਤੇ ਜਾਂ ਲੇਡੀਜ਼ ਵਾਸਤੇ, ਬੰਦਿਆਂ ਵਾਸਤੇ?
ਬੱਚਿਆਂ ਨੂੰ ਤਾਂ ਤੁਸੀਂ ਸਰ ਬੱਚਿਆਂ ਨੂੰ ਤਾਂ ਤੁਸੀਂ ਸਰਦੀ ਮਾ ਇੱਕ ਚਮਚਾ ਦੇਈ ਜਾਓ ਜੀ, ਥੋੜ੍ਹਾ ਕੋਸਾ ਪਾਣੀ ਪਿਲਾ ਦਿਓ ਜੀ, ਕਦੇ ਬੱਚਾ ਬਿਮਾਰ ਨਹੀਂ ਹੁੰਦਾ ਸਰਦੀ 'ਚ।
ਠੀਕ ਹੈ।
ਹਾਂਜੀ।
ਲੇਡੀਜ਼
ਲੇਡੀਜ਼ ਵੀ ਸਵੇਰੇ ਖਾਲੀ ਪੇਟ ਲੈ ਲਓ ਜੀ, ਮੈਂ ਥੋੜ੍ਹਾ ਪੇਟ ਨੂੰ ਸਾਫ਼ ਕਰ ਦਿੰਦੀ ਹੈ ਜੀ ਸ਼ਹਿਦ।
ਖਾਲੀ ਖਾਲੀ ਪੇਟ ਲੈਣ ਨਾਲ।
ਸ਼ਾਮ ਨੂੰ ਦੁੱਧ 'ਚ ਪਾ ਕੇ ਲੈ ਲਓ, ਐਨਰਜੀ ਦਿੰਦਾ ਜੀ ਇਹ।
ਠੀਕ ਹੈ।
ਹਾਂਜੀ।
ਤੇ ਜਿਵੇਂ ਅੱਜ ਬਈ ਅੱਜ ਕੱਲ੍ਹ ਲੋਕ ਫਾਸਟ ਫੂਡ ਜਾਂ ਚਾਈਨੀਜ਼ ਫੂਡ ਖਾ ਰਹੇ ਨੇ, ਤੇ ਜੇ ਆਪਾਂ ਇਹਦੀ ਨਾਲ ਵਰਤੋਂ ਕਰੀਏ ਤਾਂ ਉਹ ਤੋਂ ਕੁਛ ਬਚਾਅ ਹੋ ਸਕਦਾ ਨਾ?
ਹਾਂਜੀ, ਨਹੀਂ, ਇਹ ਤਾਂ ਬਹੁਤ ਗੁਣਕਾਰੀ ਹੈ ਸ਼ਹਿਦ। ਅੱਜ ਕੱਲ੍ਹ ਤਾਂ ਦੇਖੋ ਆਪਾਂ ਚੀਨੀ ਦੇ ਸ਼ੂਗਰ ਹੁੰਦਾ ਜੀ, ਤੇ ਹਰ ਇੱਕ ਚੀਜ਼ ਮਾ ਸ਼ੂਗਰ ਆਉਣ ਲੱਗ ਗਿਆ, ਬਿਮਾਰੀਆਂ।
ਹਾਂ,
ਇਹਦਾ ਸ਼ਹਿਦ ਨੈਚੁਰਲੀ ਹੁੰਦਾ ਜੀ, ਇਹ ਤਾਂ ਬਹੁਤ ਗੁਣਕਾਰੀ ਹੈ। ਇਹ ਤਾਂ ਅੱਜ ਕੱਲ੍ਹ ਹਰੇਕ ਹੀ ਵਰਤਣ ਲੱਗ ਗਿਆ। ਟੀ ਗ੍ਰੀਨ ਬਹੁਤ ਵਰਤਦੇ, ਮੇਰੇ ਤੋਂ ਲੈ ਕੇ ਜਾਂਦੇ ਚੰਡੀਗੜ੍ਹ ਸਾਰੇ, ਬਹੁਤ ਜ਼ਿਆਦਾ ਵਰਤ ਰਹੇ, ਇਹ ਸਾਰੀ ਸ਼ਹਿਦ ਹੀ ਵਰਤ ਰਹੇ ਹਰੇਕ ਜਗ੍ਹਾ।
ਓਕੇ, ਠੀਕ ਹੈ ਜੀ,
ਕਾਫੀ ਪੰਜ ਪੰਜ ਕਿਲੋ ਲੈ ਕੇ ਜਾਂਦੇ ਹੋ ਇਕੱਠਾ, ਤੇ ਉਹ ਵਰਤਦੇ ਹਰ ਇੱਕ ਚੀਜ਼ ਮਾਈ ਸ਼ਹਿਦ ਹੀ ਹੈ। ਉਹ ਕਹਿੰਦੇ ਅਸੀਂ ਚੀਨੀ ਦਾ ਕੰਮ ਹੀ ਛੱਡਤੇ ਆ ਜੀ।
ਠੀਕ ਹੈ।
ਹਾਂਜੀ,
ਨੰਬਰ ਦੋ ਦੇ ਬਾਈ ਜੀ, ਜਿਵੇਂ ਤੁਸੀਂ ਇੱਕ ਹੋਰ ਕਹਿ ਰਹੇ ਸੀ, ਕੀ ਕਹਿੰਦੇ ਸੀ, ਕਹਿ ਰਹੇ ਸੀ ਤੁਸੀਂ ਉਹ ਵੀ ਕੈਂਸਰ ਨੂੰ ਖਤਮ ਕਰਨ ਵਾਸਤੇ,
ਬੀ ਪੋਲਨ, ਬੀ ਪੋਲਨ ਸ਼ੂਗਰ ਕਾਫੀ ਚੀਜ਼, ਐਸਿਡ, ਕਾਫੀ ਚੀਜ਼ਾਂ ਦੀਆਂ ਸਰੀਰ ਦੀਆਂ
ਜਿਵੇਂ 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 ਤੁਸੀਂ ਜਿਵੇਂ ਕਿ ਕੈਂਸਰ ਵਾਸਤੇ ਕਹਿ ਰਹੇ ਸੀ ਬੀ ਪੋਲਣ।
ਕੈਂਸਰ ਦੇ ਸੈੱਲ ਖਤਮ ਕਰਦਾ ਜੀ ਉਹ। ਹਾਂਜੀ, ਬੀ ਪੋਲਨ। ਇਹ ਮਧੂਮੱਖੀ ਨਾ ਫੁੱਲਾਂ ਦਾ ਪਰਾਗ ਲੈ ਕੇ ਆਉਂਦੀ ਪੈਰਾਂ ਨਾਲ, ਮੈਂ ਤੁਹਾਨੂੰ ਦਿਖਾ ਦਾਂਗਾ, ਬਾਹਰ ਪਿਆ ਜੀ।
ਠੀਕ ਆ, ਓਕੇ, ਠੀਕ ਹੈ,
ਤੇ ਉਹ ਕਾਫੀ ਚੀਜ਼ਾਂ ਦੇ ਫਾਇਦੇਮੰਦ ਵਾਸਤੇ, ਜਿਸ ਤਰ੍ਹਾਂ ਸ਼ੂਗਰ ਨੂੰ, ਐਸਿਡ, ਕਾਫੀ ਚੀਜ਼ਾਂ ਸਰੀਰ ਦੀਆਂ ਕਮਜ਼ੋਰੀਆਂ। ਅੱਜ ਕੱਲ੍ਹ ਤਾਂ ਜਿੰਮ ਵਾਲੇ ਮੁੰਡੇ ਵੀ ਖਾਂਦੇ ਉਹਨਾਂ ਨੂੰ ਜੀ। ਤੁਸੀਂ ਗੂਗਲ ਤੇ ਵੀ ਰਿਸਰਚ ਕਰ ਸਕਦੇ ਹੋ, ਬੀ ਪੋਲਨ ਭਰ ਲਓ, ਉਹਦੇ ਫਾਇਦੇ ਮਿਲ ਜਾਣਗੇ ਤੁਹਾਨੂੰ ਜੀ।
ਖਾਂਦੇ ਨੇ। ਠੀਕ ਹੈ ਜੀ,
ਆਨਲਾਈਨ ਵੀ ਮਿਲ ਜਾਂਦਾ, ਨਹੀਂ ਤਾਂ ਜ਼ਿਆਦਾ ਕਰੋ ਬੀ ਕੀਪਰ ਪਾ ਤੇ ਮਿਲੇਗਾ, ਹੋਰ ਕਿਸੇ ਤੇ ਨਹੀਂ।
ਠੀਕ। ਆਪਣਾ ਮੋਬਾਈਲ ਨੰਬਰ ਬੋਲੋ ਬਾਈ ਜੀ,
Eight one four six double five double two zero seven,
ਇੱਕ ਵਾਰੀ ਪੰਜਾਬੀ ਬੋਲਦੇ।
ਇਕਿਆਸੀ ਛਿਆਲੀ ਪਚਵੰਜਾ ਬਾਈ ਜ਼ੀਰੋ ਸੱਤ ਜੀ।
ਠੀਕ ਹੈ ਬਾਈ ਜੀ।
ਹਾਂਜੀ, ਵੀ ਹੁੰਦੀ ਹੈ, ਨਹੀਂ ਕੁਛ ਨਹੀਂ ਹੋਇਆ।
ਅੱਛਾ,
ਨਹੀਂ ਤਾਂ ਸ਼ਹਿਦ ਵੀ ਲੈ ਕੇ ਆਉਂਦੀ ਆ, ਉਹ ਵੀ ਹੁੰਦੀ ਹੈ, ਪੋਲਣ ਵੀ ਲੈ ਕੇ ਆਉਂਦੀ ਹੈ ਜੀ।
ਠੀਕ ਹੈ।
ਦੇਖ ਨਹੀਂ ਪਤਾ ਮੈਨੂੰ ਪੋਲਣ ਕਿਤੇ ਬੱਚੇ ਮਾਰ। ਇਹ ਤਾਂ ਬੀ ਪੋਲਣ ਕਹਿੰਦੇ ਆ ਇਹਨੂੰ, ਫੁੱਲਾਂ ਦਾ ਪਰਾਗ ਹੁੰਦਾ, ਮਧੂਮੱਖੀ ਪੈਰਾਂ ਨਾਲ ਲੈ ਕੇ ਆਉਂਦੀ ਹੈ। ਮੈਂ ਤੁਹਾਨੂੰ ਦਿਖਾ ਦਿੰਦਾ। ਸ਼ਹਿਦ ਚਾਹੀਦਾ ਨੂੰ ਖੁਰਾਕ ਤਾਂ। ਹੁਣ ਜੇ ਆਪਾਂ ਇਨਸਾਨ ਹੈ ਜੀ, ਆਪਾਂ ਅਜਾ ਵੀਡੀਓ ਨਾ ਬਣਾਇਓ, ਜੇ ਆਪਾਂ ਇਨਸਾਨ ਹੈ, ਫੀਟ ਕਹਿੰਦੇ ਜੀ ਉਹਨੂੰ।
ਹੂੰ, ਠੀਕ ਹੈ।
ਹਾਂ ਜੀ, ਜਿਹੜਾ ਤੂੰ ਜਿਹੜਾ ਕਹਿੰਦਾ ਨਾ ਵੀ ਮੈਂ ਨਹੀਂ, ਮੈਂ ਪੋਲਣ ਪਾਉਣਾ, ਉਹਨੂੰ ਐਂ ਕਰੇ ਜੀ, ਉਹਦੇ ਕੋਲ ਮਾ ਕੜੀ ਪੱਤੇ ਦਾ ਵੀ ਹੁੰਦਾ।
ਹੂੰ ਹੂੰ ਆਹ ਕੜੀ ਪੱਤਾ ਹੈ।
ਹਾਂਜੀ, ਇਹਦਾ ਮਾਰਚ ਅਪ੍ਰੈਲ ਮਾ ਹੁੰਦਾ ਜੀ, ਅਪ੍ਰੈਲ ਮਾ ਜ਼ਿਆਦਾ ਕਰ ਅਪ੍ਰੈਲ ਮਾ ਨਿਕਲਦਾ ਇਹਦਾ ਸ਼ਹਿਦ।
ਠੀਕ ਹੈ, ਠੀਕ ਹੈ,
ਹਾਂਜੀ, ਹਰ ਇੱਕ ਦਾ ਲੱਗ ਗਿਆ। ਅਪ੍ਰੈਲ ਤੋਂ ਬਾਅਦ ਸੂਰਜਮੁਖੀ ਚੱਲਦੀ, ਸੂਰਜਮੁਖੀ ਤੋਂ ਬਾਅਦ ਇੱਥੇ ਖੈਰ ਮਾ ਆਉਂਦੇ, ਖੈਰ ਤੋਂ ਬਾਅਦ ਆ ਖੈਰ ਦਾ ਬੂਟਾ ਖੜਿਆ ਜੀ।
ਠੀਕ ਹੈ, ਠੀਕ। ਖੈਰ ਕਿਹੜਾ? ਅੱਛਾ, ਇਹ ਖੈਰ ਦਾ ਬੂਟਾ।
ਹੂੰ, ਇਸ ਤੋਂ ਬਾਅਦ ਆਫ ਹੈ, ਇਸ ਤੋਂ ਬਾਅਦ ਆਫ ਹੈ।
ਅੱਛਾ, ਇਸ ਤੋਂ ਬਾਅਦ
ਮੈਂ ਤੁਹਾਨੂੰ ਦਿਖਾ ਦਿੰਦਾ ਮੱਕੀ ਸਮੇਤ।
ਠੀਕ ਹੈ।
ਮੈਂ ਪੂਰੀ।